ਕਿਲੇ ਤਾਂ ਬਣਾ ਤੇ ਇੰਨੇ ਇੰਨੇ ਵੱਡੇ ਤੇ ਪੌੜੀਆਂ ਰੱਖੀਆਂ ਜਮਾਂ ਹੀ ਨਿੱਕੀਆਂ ਨਿੱਕੀਆਂ। ਇਹ ਤਾਂ ਵਾਹਵਾ ਵੱਡੀਆਂ ਕਰ ਦਿੰਦਾ ਯਾਰ, ਬਾਹਰ ਜਮਾਂ ਹੀ ਨੀਵੇਂ ਆ, ਸਿਰ ਵੱਜਦਾ। ਇਸ ਕੰਧ ਦੇ ਮਗਰਲੇ ਪਾਸੇ ਸਾਹਮਣੇ ਤਾਂ ਇੱਥੋਂ ਦੇ ਮਸ਼ਹੂਰ ਮੰਦਿਰ ਨੇ, ਰਾਜਾ ਰਾਮ ਮੰਦਿਰ ਤੇ ਚਤੁਰਭੁਜ ਮੰਦਿਰ। ਤੇ ਇਹਦੇ ਇੱਧਰਲੇ ਪਾਸੇ ਹੈਗਾ ਸਾਹਮਣੇ ਆਹ ਜਹਾਂਗੀਰ ਦਾ ਮਹਿਲ। ਕਿਲੇ ਦੀ ਆਪਾਂ ਦੂਜੀ ਮੰਜ਼ਿਲ ਤੇ ਖੜੇ ਆ ਹੁਣ। ਇੱਥੋਂ ਆਪਾਂ ਨੂੰ ਸਾਹਮਣੇ ਦਿਸਦੀ ਆ ਇਹ ਬੇਤਵਾ ਨਦੀ। ਇਹ ਨਦੀ ਜਿਹੜਾ ਪੁਲ ਬਣਿਆ ਹੋਇਆ ਇਹ ਸਾਰੇ ਪਹਿਲੇ ਸ਼ਹਿਰ ਨੂੰ ਜੋੜਦਾ, ਪਰੇ ਸਾਰਾ ਸ਼ਹਿਰ ਆ ਤੇ ਇੱਧਰ ਕਿਲਾ। ਹਜ਼ਾਰਾਂ ਸਾਲ ਪਹਿਲਾਂ ਦੀ ਗੱਲ ਹੈ, ਉਦੋਂ ਤਾਂ ਖਬਰ ਹੈ ਨਦੀ ਕਿਹੋ ਜਿਹੀ ਹੋਊਗੀ, ਕੀ ਰੂਪ ਹੋਣਾ ਇਹਦਾ। ਇਹ ਜਿਹੜੇ ਆ ਪੱਥਰ ਪਏ ਨੇ ਨਾ, ਇਹਨਾਂ ਦਾ ਵੀ ਆਪਣਾ ਇੱਕ ਇਤਿਹਾਸ ਆ। ਇਹ ਬਹੁਤ ਹਜ਼ਾਰਾਂ ਸਾਲ ਪੁਰਾਣੇ ਪੱਥਰ ਨੇ। ਬੇਤਵਾ ਨਦੀ ਇੱਕ ਈ ਪਿਕ ਚੈਨਲ ਆ, ਉਹਨੇ ਡਾਕੂਮੈਂਟਰੀ ਕੀਤੀ ਹੋਈ ਆ ਓਰਛਾ ਤੇ, ਉਹ ਦੇਖਣ ਵਾਲੀ ਹੈ, ਬਹੁਤ ਕਮਾਲ ਦੀ ਆ। ਇਧਰਲੇ ਪਾਸੇ ਵਸਿਆ ਹੋਇਆ ਓਰਛਾ ਸ਼ਹਿਰ ਤੇ ਇਹ ਇੱਥੋਂ ਦਾ ਮਸ਼ਹੂਰ ਪੁਲ ਆ ਜਿਹੜਾ ਸਿਰਫ ਕਿਲੇ ਵਾਸਤੇ ਬਣਾਇਆ ਗਿਆ ਸੀ। ਇਸ ਕਿਲੇ ਦੇ, ਇਸ ਮਹਿਲ ਦੇ ਜਮਾ ਸੈਂਟਰ ਦੇ ਵਿੱਚ, ਜਮਾ ਵਿਚਕਾਰ ਇੱਕ ਖਿੜਕੀ ਰੱਖੀ ਹੋਈ ਆ ਤੇ ਇਸ ਖਿੜਕੀ ਦੇ ਸਾਹਮਣੇ ਨੇ ਇੱਥੋਂ ਦੇ ਮਸ਼ਹੂਰ ਮੰਦਿਰ, ਚਤੁਰਭੁਜ ਮੰਦਿਰ ਔਰ ਰਾਮ ਰਾਜਾ ਮੰਦਿਰ। ਇਹਨਾਂ ਮੰਦਿਰਾਂ ਦੀ ਕੀ ਕਹਾਣੀ ਆ, ਇਹ ਵੀ ਕਰਦੇ ਆ ਗੱਲਬਾਤ ਆਪਾਂ।
बिल्कुल सीधा बना अंदर तक। आपको देखो दरवाजा देखते हैं, दरवाजे के अंदर लोग जा रहे हैं इसी ब्लैक काले मंदिर के अंदर, तो दरवाजे के अंदर लोग जा रहे हैं, उसके अंदर लाइट
ਇੱਥੋਂ ਇਹ ਆਹ ਜੰਗਲਾ ਜਮਾ ਸਿੱਧਾ ਬਣਿਆ ਹੋਇਆ।
तो जो लाइट है वो सिंहासन चमक रहा है, उसके दरवाजे खिड़की आमने सामने विंडो है।
ਮੰਦਿਰ ਦੇ ਬਾਹਰ ਨੂੰ ਜਮਾ ਸਾਹਮਣੇ ਇਹ ਖਿੜਕੀ ਰੱਖੀ ਹੋਈ ਆ। ਹਾਂ, ਇੱਥੋਂ ਜਮਾ ਦਿਸੂਗਾ ਨਾ ਸਹੀ। ਆਪਾਂ ਮਹਿਲ ਤਾਂ ਵੇਖ ਲਿਆ ਤੁਰ ਫਿਰ ਕੇ ਰਾਜੇ ਦਾ, ਰਾਜੇ ਰਾਣੀਆਂ ਦਾ ਮਹਿਲ। ਤੇ ਇੱਥੋਂ ਦੇ ਜਿਹੜੇ ਮਸ਼ਹੂਰ ਮੰਦਿਰ ਨੇ ਉਹ ਆਪਾਂ ਨੂੰ ਇੱਥੇ ਸਾਹਮਣੇ ਫਰੇਮ 'ਚ ਦਿਸੀ ਜਾਂਦੇ ਨੇ ਦੋ ਮੰਦਿਰ। ਜਿਹੜਾ ਤਾਂ ਹੈਗਾ ਸੁਰਮੇ ਰੰਗਾ ਜਿਹਾ, ਇਹ ਤਾਂ ਹੈਗਾ ਚਤੁਰਭੁਜ ਮੰਦਿਰ ਤੇ ਇਹਦੇ ਨਾਲ ਹੈਗਾ ਰਾਮਰਾਜ ਮੰਦਿਰ। ਦੋਨੇ ਇੱਥੋਂ ਦੇ ਮਸ਼ਹੂਰ ਮੰਦਿਰ ਨੇ। ਇਹਨਾਂ ਦੇ ਪਿੱਛੇ ਕਹਾਣੀ ਇਹ ਆ ਕਿ ਜਿਹੜਾ ਰਾਜਾ ਸੀਗਾ, ਇਹ ਸੀਗਾ ਕ੍ਰਿਸ਼ਨ ਦਾ ਭਗਤ ਤੇ ਰਾਣੀ ਸੀ ਰਾਮ ਦੀ ਭਗਤ। ਇੱਕ ਦਿਨ ਦੋਨਾਂ ਦੇ ਵਿੱਚ ਕਿਤੇ ਕਲੇਸ਼ ਪੈ ਗਿਆ, ਬਹਿਸ ਹੋ ਗਈ, ਤਾਂ ਰਾਜਾ ਕਹਿੰਦਾ ਜੇ ਤੂੰ ਰਾਮ ਨੂੰ ਇੰਨਾ ਹੀ ਮੰਨਦੀ ਹੈ ਤਾਂ ਰਾਮ ਨੂੰ ਇੱਥੇ ਲੈ ਕੇ ਆ। ਤਾਂ ਉਸ ਤੋਂ ਬਾਅਦ ਰਾਣੀ ਚਲੀ ਗਈ ਅਯੁੱਧਿਆ ਰਾਮ ਨੂੰ ਲੈਣ ਵਾਸਤੇ। ਉੱਥੇ ਬੈਠ ਕੇ ਉਹਨੇ ਕਈ ਸਾਲ ਤਪ ਕੀਤਾ। ਤਾਂ ਫੇਰ ਭਾਈ ਇੱਕ ਦਿਨ ਉਹ ਨਦੀ 'ਚ ਡੁੱਬਣ ਲੱਗੀ ਸੀ, ਆਤਮ ਹੱਤਿਆ ਕਰਨ ਲੱਗੀ, ਤਾਂ ਉੱਥੇ ਰਾਮ ਪ੍ਰਗਟ ਹੋ ਗਿਆ। ਤਾਂ ਰਾਣੀ ਨੇ ਸਾਰੀ ਗੱਲ ਰਾਮ ਨੂੰ ਦੱਸੀ, ਤਾਂ ਰਾਮ ਕਹਿੰਦਾ ਕਿ ਆਪਾਂ ਚੱਲਦੇ ਹਾਂ। ਫਿਰ ਉਹ ਇੱਧਰ ਨੂੰ ਆਇਆ ਤਾਂ ਉਹਨੇ ਤਿੰਨ ਸ਼ਰਤਾਂ ਰੱਖੀਆਂ। ਇੱਕ ਤਾਂ ਮੈਂ ਜਿੱਥੇ ਬਹਿ ਗਿਆ ਮੈਂ ਉੱਥੋਂ ਉੱਠਣਾ ਨਹੀਂ ਗਾ, ਪਹਿਲੀ ਸ਼ਰਤ ਉਹਦੀ ਇਹ ਸੀ ਕਿ ਦੂਜਾ ਕਹਿੰਦਾ ਸੀਗਾ ਕਿ ਮੈਨੂੰ ਰਾਜੇ ਦੇ ਰੂਪ 'ਚ ਪੂਜਿਆ ਜਾਵੇ, ਤਾਂ ਕਰਕੇ ਇਸ ਸ਼ਹਿਰ ਦੇ ਵਿੱਚ ਰਾਮ ਨੂੰ ਰਾਜੇ ਦੇ ਰੂਪ ਦੇ ਵਿੱਚ ਪੂਜਿਆ ਜਾਂਦਾ।
ਤੀਜੀ ਸ਼ਰਤ ਇਹ ਸੀ ਕਿ ਹਿੰਦੂ ਧਰਮ ਦੇ ਵਿੱਚ
ਤੇ ਤੀਜੀ ਸ਼ਰਤ ਨਕਸ਼ਤਰ ਹੁੰਦੇ ਨੇ, ਉਹ ਕਹਿੰਦਾ ਸੀ ਉਹ 27 ਹੁੰਦੇ ਆ ਗਿਣਤੀ 'ਚ, ਤਾਂ ਕਹਿੰਦਾ ਸੀ ਆਪਾਂ ਇੱਕ ਨਕਸ਼ਤਰ 'ਚ ਹੀ ਚੱਲਾਂਗੇ। ਤੇ ਉਹਨਾਂ ਨੇ ਇੱਕ ਨਕਸ਼ਤਰ ਚੁਣ ਲਿਆ, ਉਹਦਾ ਨਾਮ ਪਤਾ ਨਹੀਂ ਪੁਖਰਾਜ, ਪਤਾ ਨਹੀਂ ਭੁੱਖਾ, ਕੋਈ ਇਹੋ ਜਿਹਾ ਸੀਗਾ। ਤਾਂ ਕਰਕੇ ਰਾਣੀ ਉੱਥੋਂ ਜਦੋਂ ਤੁਰੀ ਆ ਰਾਮ ਨੂੰ ਲੈ ਕੇ ਤਾਂ ਉਹ 26 ਦਿਨ ਰੁਕਦੀ ਸੀ ਤੇ ਇੱਕ ਦਿਨ ਚੱਲਦੀ ਸੀ।
ਉਸ ਤੋਂ ਅਗਲੀ ਕਹਾਣੀ ਇਹ ਆ ਕਿ ਜਦੋਂ ਰਾਜੇ ਨੂੰ ਪਤਾ ਲੱਗ ਗਿਆ ਕਿ ਰਾਣੀ ਲਈ ਆਉਂਦੀ ਹੈ ਰਾਮ ਨੂੰ, ਤਾਂ ਉਹਨੇ ਮੰਦਰ ਬਣਾਉਣਾ ਸ਼ੁਰੂ ਕਰਤਾ, ਚਤੁਰਭੁਜ ਮੰਦਰ। ਪਰ ਰਾਣੀ ਪਹੁੰਚ ਗਈ ਤੇ ਮੰਦਰ ਪੂਰਾ ਨਹੀਂ ਹੋਇਆ ਸੀਗਾ। ਤਾਂ ਜਿਹੜਾ ਇਹ ਮੰਦਰ ਬਣਿਆ ਹੋਇਆ ਹੁਣ, ਇਹ ਉਦੋਂ ਰਾਣੀ ਦਾ ਮਹਿਲ ਹੁੰਦਾ ਸੀਗਾ ਤੇ ਰਾਣੀ ਨੇ ਰਾਮ ਜੀ ਨੂੰ ਚੱਕ ਕੇ ਉੱਥੇ ਤਾਂ ਆਪਦੀ ਰਸੋਈ 'ਚ ਰੱਖਤਾ। ਹੁਣ ਰਾਮ ਜੀ ਦੀ ਸ਼ਰਤ ਇਹ ਸੀ ਕਿ ਮੈਂ ਜਿੱਥੇ ਬਹਿ ਗਿਆ ਮੈਂ ਉੱਥੋਂ ਉੱਠਣਾ ਨਹੀਂ ਗਿਆ। ਤੇ ਉਸ ਤੋਂ ਬਾਅਦ ਰਾਮ ਦੀ ਪੂਜਾ ਇੱਥੇ ਹੀ ਹੋਣ ਲੱਗ ਪਈ। ਇਹ ਦੋਨੇ ਮੰਦਰ ਕਿਲ੍ਹੇ ਦੇ ਨਾਲ ਦੀ ਬਣੇ ਹੋਏ ਆ। ਇਹਦਾ ਤਾਂ ਪੂਰਾ ਪ੍ਰਭਾਵ ਜਿਹਾ ਹੈਗਾ ਹਜੇ ਤੱਕ। ਆਹ ਪੇਂਟ ਕਰਤਾ ਮੰਦਰ, ਜਿਵੇਂ ਆਪਣੇ ਪੰਜਾਬ 'ਚ ਕਾਰ ਸੇਵਾ ਵਾਲਿਆਂ ਨੇ ਜੱਖਾਂ ਨਹੀਂ ਪੱਟੀ ਪੁਰਾਣੇ ਇਤਿਹਾਸਕ ਸਥਾਨਾਂ ਦੀ, ਇਹ ਉਹੀ ਕਹਾਣੀ ਆ। ਹੁਣ ਇਹਦਾ ਪ੍ਰਭਾਵ ਹੀ ਖਤਮ ਹੋ ਗਿਆ, ਹੋਰ ਜਾਲੀ ਜਿਹਾ ਲੱਗੀ ਜਾਂਦਾ। ਇਹ ਇੱਥੋਂ ਦੇ ਦੋਨੇ ਮਸ਼ਹੂਰ ਮੰਦਰ, ਚਤੁਰਭੁਜ ਮੰਦਰ ਤੇ ਰਾਮ ਰਾਜਾ ਮੰਦਰ। ਇੱਕ ਵਾਰੀ ਫਿਰ ਗੱਲ ਕਰ ਲਈਏ ਕਿ ਓਰਛਾ ਸ਼ਹਿਰ ਹੀ ਆ ਜਿੱਥੇ ਰਾਮ ਦੀ ਪੂਜਾ ਰਾਜੇ ਵਜੋਂ ਹੁੰਦੀ ਆ। ਹੁਣ ਆਪਾਂ ਚੱਲਦੇ ਹਾਂ ਜਿੱਥੇ ਰਾਜਿਆਂ ਦੇ ਬਾਥਰੂਮ ਬਣੇ ਹੋਏ ਸੀ ਨਹਾਉਣ ਵਾਲੇ, ਬਾਥ ਟੱਬ। ਇੱਥੇ ਇੱਕ ਬਹੁਤ ਵੱਡੀ ਚੁਰ ਬਣੀ ਹੋਈ ਆ। ਚੁਰ ਚੁੱਲ੍ਹੇ ਤੋਂ ਥੋੜ੍ਹੀ ਜਿਹੀ ਵੱਡੀ ਹੁੰਦੀ ਆ। ਇਹਦੇ ਉੱਪਰ ਪਾਣੀ ਦੀ ਟੈਂਕੀ ਸੀਗੀ, ਇਹਦੇ ਥੱਲੇ ਲੱਕੜਾਂ ਮਚਾ ਕੇ ਵਿੱਚ ਇਹਦੇ ਪਾਣੀ ਤੱਤਾ ਕਰਦੇ ਸੀ। ਅੰਗਰੇਜ਼ਾਂ ਨੇ ਪਤਾ ਨਹੀਂ ਕਿਹੜਾ ਪਰਫਿਊਮ ਲਾਇਆ, ਕਮਾਲਾਂ ਹੀ ਕਰਤੀਆਂ। ਸਾਰੇ ਕਿਲੇ 'ਚ ਮਹਿਕ ਹੀ ਮਹਿਕ ਖਿੱਲਰ ਗਈ। ਚੱਲੀਏ ਬਾਈ।
सबसे पहले नहाने का बाथिंग प्लेस।
ਅੱਛਾ,
तो ये बाथिंग प्लेस जो है, यहाँ पर राजा जब नहाते थे तो यहाँ पर पानी गर्म करने का सिस्टम में लोहे का तवा लगा हुआ बीच में।
ਠੀਕ ਆ, ਜਿਹੜਾ ਉਧਰ ਚੁਰ ਲੱਗੀ ਹੋਈ ਆ।
आयरन प्लेट है, ठीक है, लोहे का तवा पुराना है।
ਅੱਛਾ, ਠੀਕ ਆ,
ठंडे पानी की टैंक बगल में है। और जब नहाएंगे तो पानी निकालने की नालियाँ बनी किनारे किनारे। ये कपड़े रखने के लिए बड़े बड़े अलमारियाँ हैं।
ਠੀਕ ਹੈ ਜੀ। ਇਹ ਉਸ ਸਮੇਂ ਦਾ ਬਾਥਰੂਮ ਬਣਿਆ ਹੋਇਆ। ਪਹਿਲੇ ਪਾਸੇ ਆਪਾਂ ਜਿਹੜੀ ਚੁਰ ਵੇਖੀ ਆ, ਥੱਲੇ ਅੱਗ ਮੱਚਦੀ ਸੀ, ਉੱਪਰ ਆ ਬਣਾਏ ਹੋਏ ਟੈਂਕ। ਇਹਦੇ ਥੱਲੇ ਆਹ ਤਵੀਆਂ ਸੀ ਲੋਹੇ ਦੀਆਂ, ਇਹ ਗਰਮ ਹੋ ਜਾਂਦੀਆਂ ਸੀਗੀਆਂ, ਇਹਦੇ ਨਾਲ ਪਾਣੀ ਤੱਤਾ ਹੋ ਜਾਂਦਾ ਸੀਗਾ। ਕੜਾਹੀਆਂ ਜਿਹੀਆਂ ਰੱਖੀਆਂ ਹੋਈਆਂ ਬਣਾ ਕੇ।
ये कपड़े टांगने के होते हैं लकड़ी के सामान।
ਹਾਂਜੀ, ਠੀਕ ਆ ਜੀ।
अब इनका टॉयलेट देखो,
ਗਾਈਡ ਆਪਾਂ ਨੂੰ ਬੰਦਾ ਚੰਗਾ ਮਿਲ ਗਿਆ ਵਿਚਾਰਾ, ਕਾਹਲ ਨਹੀਂ ਕਰਦਾ, ਬੜੇ ਪਿਆਰ ਨਾਲ ਸਮਝਾ ਰਿਹਾ ਸਾਰਾ ਕੁਛ।
Toilet toilet.
ਦੀਵਾਨੇ ਖਾਸ। ਹੁਣ ਆਪਾਂ ਇੱਥੋਂ ਬਾਹਰ ਨਿਕਲਦੇ ਹਾਂ, ਆਪਾਂ ਚੱਲਦੇ ਹਾਂ ਜਹਾਂਗੀਰ ਮਹਿਲ ਵੱਲ। ਇਹ ਆਪਣੇ ਸਾਹਮਣੇ ਆ ਗਿਆ ਜਹਾਂਗੀਰ ਮਹਿਲ ਤੇ ਇੱਧਰ ਬਣਿਆ ਹੋਇਆ ਹੋਟਲ ਸ਼ੀਸ਼ ਮਹਿਲ। ਜਦੋਂ ਰਾਤ ਨੂੰ ਆ ਕੇ ਰੁਕਣਾ, ਇੱਥੇ ਰੁਕ ਵੀ ਸਕਦੇ ਹੋ, ਪਰ ਇਹੋ ਜਿਹੇ ਕਮਰੇ ਮਹਿੰਗੇ ਬਹੁਤ ਹੁੰਦੇ ਆ। ਜਹਾਂਗੀਰ ਇੱਥੇ ਆ ਕੇ ਇੱਕੋ ਰਾਤ ਰੁਕਿਆ ਸੀਗਾ ਤੇ ਉਹਦੇ ਸਵਾਗਤ ਦੇ ਵਿੱਚ ਰਾਜੇ ਨੇ ਇਹ ਮਹਿਲ ਬਣਾਇਆ ਸੀ। ਰਾਜਾ ਰੁਦਰ ਪ੍ਰਤਾਪ ਤੇ ਅਕਬਰ ਦੀ ਪੂਰੀ ਯਾਰੀ ਸੀਗੀ, ਉਦੋਂ ਬਾਅਦ ਫਿਰ ਇਹਨਾਂ ਦੇ ਜਵਾਕਾਂ 'ਚ ਪੈ ਗਈ। ਜਹਾਂਗੀਰ ਦੀ ਲਿਹਾਜ਼ ਵਿੱਚ ਉਹਦੇ ਸਵਾਗਤ ਵਾਸਤੇ ਇਹ ਮਹਿਲ ਬਣਾਇਆ ਸੀਗਾ 1605 ਈਸਵੀ ਦੇ ਵਿੱਚ। ਜਿਹੜਾ ਰਾਜਾ ਸੀ ਰੁਦਰ ਪ੍ਰਤਾਪ ਸਿੰਘ, ਉਹਦਾ ਪੁੱਤਰ ਸੀ ਵੀਰ ਸਿੰਘ, ਉਹਦੀ ਲਿਹਾਜ਼ ਸੀ ਜਹਾਂਗੀਰ ਦੇ ਨਾਲ।
यहाँ से गेट भाई।
टिकट, हाँ टिकट यहाँ दिखा।
ਪ੍ਰਵੇਸ਼ ਦਵਾਰ, ਟਿਕਟ, ਦਾਖਲਾ, ਐਂਟਰੀ। ਇਹ ਤਾਂ ਦੁਕਾਨਾਂ ਬਣੀਆਂ ਹੋਈਆਂ ਇੱਥੇ ਹੁਣ, ਸੇਲ ਕਾਊਂਟਰ। ਅੰਦਰ ਆ ਮਹਿਲ ਜਹਾਂਗੀਰ ਜੀ ਦਾ।
नीचे स्टेप पर ध्यान से नीचे देखो, या गिर जाते नीचे सर नीचे।
कोई बात नहीं भाई, नहीं गिरेंगे, ऐसी नहीं बात। डरो मत जाने मन।
बोला हमारे काम।
ਇਹ ਇਸ ਕਿਲੇ ਦਾ ਮੁੱਖ ਦਰਵਾਜ਼ਾ, ਜਿੱਥੋਂ ਦੀ ਜਹਾਂਗੀਰ ਦੀ ਐਂਟਰੀ ਹੋਈ ਸੀਗੀ। ਇਹਦੇ ਆਪਾਂ ਸਾਹਮਣੇ ਦੇਖੀਏ ਤਾਂ ਇਧਰਲੇ ਪਾਸੇ ਬਣਿਆ ਹੋਇਆ ਊਠਖਾਨਾ, ਜਿਹੜੇ ਉਹਦੇ ਫੌਜ ਦੇ ਵਿੱਚ ਊਠ ਸੀਗੇ ਉਹ ਸਾਰੇ ਇੱਥੇ ਬੰਨੇ ਹੁੰਦੇ ਸੀਗੇ। ਤੇ ਇਧਰਲੇ ਪਾਸੇ ਇਹ ਖੂਹ ਬਣਿਆ ਹੋਇਆ ਹਮਾਮ ਨਹਾਉਣ ਵਾਸਤੇ। ਸਾਹਮਣੇ ਬੇਤਵਾ ਨਦੀ ਆ ਤੇ ਇਧਰਲੇ ਪਾਸੇ ਵੀ ਇੱਕ ਛੋਟੀ ਜਿਹੀ ਬਿਲਡਿੰਗ ਬਣੀ ਹੋਈ ਸੀਗੀ, ਜਿਹੜੇ ਰਾਜੇ ਦੇ ਨਾਲ ਮੰਤਰੀ ਆਉਣੇ ਸੀ ਉਹਨਾਂ ਦੇ ਬੈਠਣ ਉੱਠਣ ਵਾਸਤੇ। ਇਹ ਸਾਰਾ ਪ੍ਰਬੰਧ ਰਾਜੇ ਨੇ ਦੂਜੇ ਰਾਜੇ ਦੇ ਸਵਾਗਤ 'ਚ ਕੀਤਾ ਹੋਇਆ ਪ੍ਰਬੰਧ ਸੀ। ਖੂਹ ਆ ਗਿਆ, ਊਠਖਾਨਾ ਆ ਗਿਆ, ਸਾਹਮਣੇ ਬੇਤਵਾ ਨਦੀ ਆ ਤੇ ਆਹ ਕੰਧ ਆ ਗਈ ਕਿਲੇ ਦੀ। ਸਾਹਮਣੇ ਮਹਿਲ ਬਣਿਆ ਹੋਇਆ ਰਾਏ ਪ੍ਰਵੀਨ।
ਰਾਏ ਪ੍ਰਵੀਨ ਇੱਕ ਨਰਤਕੀ ਸੀ।
ਉਹਦੀ ਯਾਦ ਦੇ ਵਿੱਚ ਉਹਦੇ ਲਈ ਇਹ ਮਹਿਲ ਬਣਾਇਆ ਸੀ ਰਾਜੇ ਨੇ। ਆਪਾਂ ਕੋਲੇ ਜਾ ਕੇ ਦੇਖਦੇ ਹਾਂ, ਗਾਂਹ ਜਾ ਕੇ ਜਮਾਂ। ਇਹ ਮਹਿਲ ਬਣਾਇਆ ਸੀ ਰਾਜੇ ਇੰਦਰਸੈਨ ਸਿੰਘ ਬੰਦੋਲਾ ਨੇ, ਇੱਕ ਨਰਤਕੀ ਦੇ ਸਨਮਾਨ ਦੇ ਵਿੱਚ।
ਰਾਏ ਪ੍ਰਵੀਨ ਜਿਹੜੀ ਨਰਤਕੀ ਸੀ।
ਉਹ ਆਪਣੇ ਸਮੇਂ ਦੀ ਬਹੁਤ ਖੂਬਸੂਰਤ ਨਰਤਕੀ ਸੀ। ਜਿਵੇਂ ਹਿੰਦੀ ਫਿਲਮਾਂ ਦੇ ਵਿੱਚ ਇੱਕ ਦੌਰ ਪ੍ਰਵੀਨ ਬੌਬੀ ਦਾ ਵੀ ਰਿਹਾ, ਪ੍ਰਵੀਨ ਨਾਂ ਨੂੰ ਹੀ ਵਾਰਾ ਕੋਈ। ਤਾਂ ਇਸ ਨਰਤਕੀ ਨੂੰ ਅਕਬਰ ਨੇ ਬੁਲਾਇਆ ਆਪਣੇ ਦਰਬਾਰ ਦੇ ਵਿੱਚ ਨਾਚ ਕਰਨ ਦੇ ਲਈ, ਪਰ ਇਹਨੇ ਮਨਾ ਕਰਤਾ। ਤਾਂ ਅਕਬਰ ਰਾਜੇ ਇੰਦਰ ਸੈਨ ਨੂੰ ਕਹਿੰਦਾ ਕਿ ਜਾਂ ਤਾਂ ਮੈਂ ਤੇਰੇ ਨਾਲ ਜੰਗ ਲੜੂੰਗਾ ਜਾਂ ਤੂੰ ਆਪਣੀ ਨਰਤਕੀ ਮੇਰੇ ਕੋਲੇ ਭੇਜ। ਤਾਂ ਰਾਜੇ ਨੇ ਸੋਚਿਆ ਵੀ ਜੇ ਜੰਗ ਹੋ ਗਿਆ ਤਾਂ ਬਹੁਤ ਨੁਕਸਾਨ ਹੋਊਗਾ, ਕਿਉਂਕਿ ਅਕਬਰ ਤਾਕਤ ਦੇ ਵਿੱਚ ਬਹੁਤ ਤਕੜਾ ਸੀਗਾ। ਤਾਂ ਫਿਰ ਇਹ ਨਰਤਕੀ ਗਈ, ਇਹਦੇ ਨਾਲ ਆਪਣੇ ਨਾਲ ਕੁਛ ਕਵੀ ਬੁੱਧੀਜੀਵੀ ਲੋਕ ਵੀ ਲੈ ਕੇ ਗਈ।
ਉਸ ਕਵੀ ਦਾ ਨਾਂ ਸੀ ਕੇਸ਼ਵ।
ਉਹਨੇ ਜਾ ਕੇ ਰਾਜ ਦਰਬਾਰ ਦੇ ਵਿੱਚ ਇੱਕ ਦੋਹਾ ਬੋਲਿਆ। ਉਹ ਦੋਹਾ ਹਿੰਦੀ 'ਚ ਆ, ਮੈਂ ਭੁੱਲ ਗਿਆ, ਪਰ ਉਹਦਾ ਮਤਲਬ ਇਹ ਬਣਦਾ ਸੀਗਾ ਕਿ ਮੈਂ ਇੱਕ ਜੂਠੀ ਪੱਤਲ, ਇੱਕ ਜੂਠੀ ਥਾਲੀ ਆ ਤੇ ਜੂਠੀ ਥਾਲੀ ਨੂੰ ਚੱਟਣ ਵਾਲਿਆਂ ਨੂੰ ਲੋਕ ਕੁੱਤਾ ਕਹਿੰਦੇ ਆ। ਰਾਜਾ ਜੀ, ਜੇਕਰ ਤੁਸੀਂ ਮੈਨੂੰ ਰੱਖਣਾ ਚਾਹੁੰਦੇ ਤਾਂ ਰੱਖ ਲਓ, ਪਰ ਤੁਸੀਂ ਇਹ ਦੇਖ ਲਓ ਕਿ ਤੁਸੀਂ ਫਿਰ ਕੀ ਬਣ ਜਾਓਗੇ। ਇਹ ਗੱਲ ਉਹਨੇ ਕਵੀ ਨੇ ਲਿਖ ਕੇ ਦਿੱਤੀ ਸੀਗੀ ਨਰਤਕੀ ਨੂੰ ਕਵੀ ਰੂਪ ਦੇ ਵਿੱਚ। ਤਾਂ ਜਦੋਂ ਅਕਬਰ ਨੂੰ ਪਤਾ ਲੱਗ ਗਿਆ ਵੀ ਭਾਈ ਮੈਂ ਤਾਂ ਫਿਰ ਕੁੱਤਾ ਬਣ ਗਿਆ, ਤਾਂ ਅਕਬਰ ਨੇ ਰਾਣੀ ਨੂੰ ਵਾਪਸ ਮੋੜਤਾ ਸੀਗਾ। ਜਦੋਂ ਰਾਣੀ ਵਾਪਸ ਆਈ ਤਾਂ ਫਿਰ ਰਾਜੇ ਨੇ ਉਸ ਕਵੀ ਨੂੰ ਤੇ ਰਾਣੀ ਨੂੰ ਇਨਾਮ ਦਿੱਤਾ ਕਿ ਭਾਈ ਤੁਸੀਂ ਕੰਮ ਵੀ ਸਾਰਾ ਕਰ ਲਿਆ ਤੇ ਨੁਕਸਾਨ ਵੀ ਨਹੀਂ ਹੋਣ ਦਿੱਤਾ ਗਿਆ। ਅਸਲ 'ਚ ਜਿਹੜੀ ਇਹ ਨਰਤਕੀ ਸੀਗੀ, ਇਹ ਰਾਜੇ ਇੰਦਰ ਸੈਨ ਨੂੰ ਪ੍ਰੇਮ ਕਰਦੀ ਸੀ। ਉਹਦੀ ਯਾਦ ਦੇ ਵਿੱਚ, ਉਹਦੇ ਸਨਮਾਨ ਦੇ ਵਿੱਚ ਇਹ ਮਹਿਲ ਬਣਿਆ ਤੇ ਇਸ ਮਹਿਲ ਦਾ ਨਾਮ ਵੀ ਹੈਗਾ ਰਾਏ ਪ੍ਰਵੀਨ ਮਹਿਲ। ਇੱਧਰਲੇ ਪਾਸੇ ਮੰਦਿਰ ਬਣਿਆ ਹੋਇਆ ਮਗਰ ਪੂਜਾ ਕਰਨ ਵਾਸਤੇ। ਪੂਰਾ ਮਹਿਲ ਬਣਿਆ ਹੋਇਆ ਇਹ, ਹੁਣ ਤਾਂ ਢਹਿ ਗਿਆ, ਥੋੜ੍ਹਾ ਜਿਹਾ ਰਹਿ ਗਿਆ। ਉਹ ਮਗਰ ਦੋ ਗੁੰਬਦ ਜਿਹੇ ਵੀ ਦਿਸੀ ਜਾਂਦੇ ਆ। ਹੁਣ ਆਪਾਂ ਮਹਿਲ ਦੇ ਵਿੱਚ ਚੱਲਦੇ ਹਾਂ, ਪਰ ਇੱਕ ਵਾਰੀ ਇਹ ਦਰਵਾਜ਼ਾ ਫੇਰ ਦੇਖ ਲਈਏ। ਇਹ ਮੁੱਖ ਦਰਵਾਜ਼ਾ ਜਹਾਂਗੀਰ ਮਹਿਲ ਦਾ। ਜਹਾਂਗੀਰ ਮਹਿਲ ਰਾਜੇ ਵੀਰ ਸਿੰਘ ਨੇ ਬਣਵਾਇਆ ਸੀਗਾ ਜਹਾਂਗੀਰ ਦੇ ਸਵਾਗਤ ਲਈ। ਇਹ ਵੀ ਆਪਾਂ ਕਰਦੇ ਹਾਂ ਗੱਲ, ਨਾਲੇ ਅੰਦਰ ਜਾ ਕੇ ਮਹਿਲ ਦੇਖਦੇ ਹਾਂ। ਪਹਿਲਾਂ ਇੱਕ ਵਾਰੀ ਤਾਂਹ ਚੜ੍ਹਦੀ ਉੱਪਰ, ਫਿਰ ਉਸ ਤੋਂ ਬਾਅਦ ਥੱਲੇ ਮਹਿਲ। ਸਾਹਮਣਾ ਕਮਰਾ ਜਹਾਂਗੀਰ ਦਾ, ਤਾਂਹ ਚੜ੍ਹਦੇ ਹਾਂ ਆਪਾਂ ਤੇ ਉਹ ਕਮਰਾ ਦੇਖਦੇ ਹਾਂ। ਜਹਾਂਗੀਰ ਮਹਿਲ ਦੀ ਆਪਾਂ ਛੱਤ ਤੇ ਖੜ੍ਹੇ ਹਾਂ। ਇੱਥੋਂ ਆਪਾਂ ਨੂੰ ਸਾਰਾ ਸ਼ਹਿਰ ਦਿਸਦਾ ਓਰਛਾ।
ਜੇ ਆਪਾਂ ਇੱਧਰੋਂ ਸ਼ੁਰੂ ਹੋ ਜਾਈਏ ਤਾਂ ਸਾਹਮਣੇ ਉਹ ਜਿਹੜੇ ਆ ਦਿਸਦੇ ਨੇ ਚਾਰ ਪੰਜ ਆਪਾਂ ਨੂੰ ਮੰਦਿਰ ਬਣੇ ਹੋਏ ਆ, ਇੱਥੇ ਰਾਜੇ ਦੀਆਂ ਛਤਰੀਆਂ ਬਣੀਆਂ ਹੋਈਆਂ ਨੇ, ਸਮਾਧੀਆਂ ਨੇ। ਜਿੰਨੇ ਰਾਜੇ ਇੱਥੇ ਹਿੰਦੂ ਰਾਜੇ ਦਾ ਸੰਸਕਾਰ ਹੋਇਆ, ਉਹਦੇ ਨਾਲ ਰਾਣੀਆਂ ਵੀ ਸਤੀ ਹੋਈਆਂ ਨੇ। ਤੇ ਇਹ ਸਾਹਮਣੇ ਆ ਗਿਆ ਰਾਜੇ ਦਾ ਮਹਿਲ। ਸਾਹਮਣੇ ਚਤੁਰਭੁਜ ਮੰਦਿਰ ਆ ਕਾਲਾ ਜਿਹਾ, ਰਾਮ ਰਾਜਾ ਮੰਦਿਰ ਇਹਦੇ ਨਾਲ। ਤੇ ਇਹਦੇ ਨਾਲ ਇੱਕ ਇਸ ਗੁੰਬਦ ਦੇ ਨਾਲ ਆਪਾਂ ਨੂੰ ਦੋ ਬੁਰਜੀਆਂ ਜਿਹੀਆਂ ਦਿਸਦੀਆਂ ਨੇ। ਇਹ ਸਾਵਣ ਭਾਦੋ ਖੰਭੇ ਨੇ, ਪਰ ਇਹ ਦੂਰ ਦਿਸੀ ਜਾਂਦਾ ਇੱਕ ਹੋਰ ਮੰਦਿਰ ਆ। ਇਹ ਸਾਵਣ ਭਾਦੋ ਖੰਭੇ ਜਿਹੜੇ, ਇਹ ਹਵਾ ਦਾ ਸਿਸਟਮ ਆ, ਥੱਲੇ ਸੁਰੰਗ ਦੇ ਨਾਲ ਜੁੜੇ ਹੋਏ ਆ। ਇਹ ਇੱਕ ਤਰ੍ਹਾਂ ਨਾਲ ਐਗਜ਼ਾਸਟ ਫੈਨ ਹੀ ਹੈ ਵੀ, ਐਗਜ਼ੌਸਟ ਫੈਨ। ਤੇ ਆਹ ਹੋਟਲ ਆ, ਸੀਸ ਮਹਿਲ ਹੋਟਲ। ਇਹਦਾ ਕਮਰਾ ਉੱਪਰ ਰਾਜੇ ਵਾਲਾ 15,000 ਦਾ, 12,000, ਥੱਲੇ 6-7 ਹਜ਼ਾਰ ਰੁਪਇਆ, ਮਤਲਬ 5000 ਤੋਂ ਲੈ ਕੇ 15,000 ਰੁਪਏ ਤੱਕ ਇਹਦੇ ਕਮਰੇ ਨੇ। ਇੱਥੋਂ ਦਿਸਦਾ ਸਾਰਾ ਓਰਛਾ। ਓਰਛਾ ਦੇ ਨਾਲ ਬਹੁਤ ਕਹਾਣੀਆਂ ਜੁੜੀਆਂ ਹੋਈਆਂ ਨੇ। ਮੁਗਲ, ਪਠਾਨ, ਬੰਦੋਲ, ਬਹੁਤ ਰਾਜੇ ਆਏ ਆ ਇੱਥੇ। ਇਹ ਵਸਿਆ ਵੀ ਰਾਜਿਆਂ ਕਰਕੇ ਤੇ ਫਿਰ ਉਜੜਿਆ ਵੀ ਰਾਜਿਆਂ ਕਰਕੇ ਹੀ ਆ। ਜਹਾਂਗੀਰ ਮਹਿਲ ਦੀ ਆਪਾਂ ਛੱਤ ਤੇ ਆ ਗਏ ਜਮਾਂ, ਤਾਂ ਤੋਂ ਇਹੋ ਜਿਹਾ ਦਿਸਦਾ ਇਹ ਮਹਿਲ, ਜਹਾਂਗੀਰ ਮਹਿਲ ਓਰਚਾ। ਇਸ ਮਹਿਲ ਦਾ ਇਤਿਹਾਸ ਇਹ ਆ ਕਿ ਜਦੋਂ ਜਹਾਂਗੀਰ ਨੇ ਰਾਜ ਭਾਗ ਦੇ ਲਈ ਬਗਾਵਤ ਕੀਤੀ ਆ ਅਕਬਰ ਦੇ ਨਾਲ, ਆਪਣੇ ਪਿਓ ਦੇ ਨਾਲ। ਅਕਬਰ ਉਹਨੂੰ ਕਹਿੰਦਾ ਜਹਾਂਗੀਰ ਨੂੰ ਕਿ ਤੂੰ ਇਲਾਹਾਬਾਦ ਜਾ ਕੇ ਕੰਮ ਸਿੱਖ ਲੈ, ਰਾਜ ਭਾਗ ਦਾ ਸੰਭਾਲਣਾ, ਤੂੰ ਅੱਗੇ ਸੈਨਾਪਤੀ ਬਣ ਜਾ।
ਉਹ ਬਗਾਵਤ ਇਸ ਲਈ ਹੋਈ ਸੀਗੀ।
ਤਾਂ ਜਹਾਂਗੀਰ ਕਹਿੰਦਾ ਕਿ ਮੈਂ ਤਾਂ ਰਾਜਾ ਬਣੂੰਗਾ। ਤਾਂ ਜਹਾਂਗੀਰ ਨੂੰ ਲੱਗਾ ਵੀ ਮੇਰੇ ਪਿਓ ਨੇ ਮੈਨੂੰ ਰਾਜ ਨਹੀਂ ਦੇਣਾ ਉਹਨੇ ਆਪਣੇ ਨਾਮ ਦੇ ਸਿੱਕੇ ਵੀ ਚਲਾਏ ਸੀਗੇ।
ਤਾਂ ਫਿਰ ਜਹਾਂਗੀਰ ਨੇ ਬਗਾਵਤ ਕੀਤੀ ਸੀਗੀ ਰਾਜ ਭਾਗ ਦੇ ਲਈ।
ਤਾਂ ਉਸ ਤੋਂ ਬਾਅਦ ਅਕਬਰ ਨੇ ਆਪਣੇ ਮੁੰਡੇ ਨੂੰ ਜਹਾਂਗੀਰ ਨੂੰ ਭਾਲਣ ਵਾਸਤੇ ਜਿਹੜਾ ਅਕਬਰ ਦਾ ਇੱਕ ਮੁੱਖ ਸੈਨਾਪਤੀ ਜਾਂ ਬਹੁਤ ਖਾਸ ਬੰਦਾ ਸੀਗਾ, ਉਹਨੇ ਅਕਬਰ ਇੰਨੇ ਵੀ ਲਿਖੀ ਹੋਈ ਅਕਬਰਨਾਮਾ, ਉਹਨੂੰ ਭੇਜਿਆ ਸੀਗਾ ਜਹਾਂਗੀਰ ਨੂੰ ਫੜਨ ਵਾਸਤੇ, ਜਾਂ ਪਤਾ ਨਹੀਂ ਫੜਨ ਵਾਸਤੇ ਭੇਜਿਆ ਸੀਗਾ, ਰਾਜੀਨਾਮੇ ਵਾਸਤੇ ਭੇਜਿਆ ਸੀਗਾ।
ਉਹਦਾ ਨਾਮ ਸੀ ਅਬੁਲ ਫਜ਼ਲ।
ਤਾਂ ਜਹਾਂਗੀਰ ਨੂੰ ਸ਼ੱਕ ਪੈ ਗਿਆ ਕਿ ਮੇਰਾ ਪਿਓ ਮੈਨੂੰ ਮਰਵਾ ਦੂਗਾ। ਉਹਨੇ ਹੋਰ ਰਾਜਾ ਤੋਂ ਮਦਦ ਮੰਗੀ ਤਾਂ ਰਾਜੇ ਵੀਰ ਸਿੰਘ ਨੇ ਜਹਾਂਗੀਰ ਦੀ ਮਦਦ ਕੀਤੀ, ਕਿਉਂਕਿ ਇਹ ਉਹਦਾ ਬੇਲੀ ਸੀ ਤੇ ਇਹਨੇ ਅਬੁਲ ਫਜ਼ਲ ਦਾ ਕਤਲ ਕਰਤਾ ਸੀਗਾ। ਉਸ ਤੋਂ ਬਾਅਦ ਫਿਰ ਜਹਾਂਗੀਰ ਰਾਜਾ ਵੀ ਬਣ ਗਿਆ ਸੀਗਾ। ਜਦੋਂ ਜਹਾਂਗੀਰ ਰਾਜਾ ਬਣਿਆ ਤਾਂ ਉਹਨੇ ਵੀਰ ਸਿੰਘ ਨੂੰ ਇੱਥੋਂ ਦਾ ਬੰਦੋਲਾ ਦਾ ਰਾਜਾ ਬਣਾਇਆ, ਇੱਥੋਂ ਦਾ ਸਾਰਾ ਟੈਕਸ ਟੁਕਸ ਜਿਹੜਾ ਮਾਫ ਕਰਤਾ ਸੀਗਾ। ਤੇ ਉਸ ਤੋਂ ਬਾਅਦ ਫਿਰ ਇੱਕ ਵਾਰੀ ਵੀਰ ਸਿੰਘ ਨੇ ਜਹਾਂਗੀਰ ਨੂੰ ਇਨਵਾਈਟ ਕੀਤਾ ਕਿ ਤੂੰ ਆ ਭਾਈ ਮੇਰੇ ਕਿਲ੍ਹੇ ਦੇ ਵਿੱਚ। ਤਾਂ ਉਦੋਂ ਇਹ ਬਣਾਇਆ ਹੋਇਆ ਸੀ ਮਹਿਲ। ਇਹ ਜਿਹੜਾ ਥੱਲਿਓਂ ਬਣਿਆ ਹੋਇਆ ਉਹ ਹਿੰਦੂ ਸਟਰਕਚਰ ਆ, ਉੱਪਰੋਂ ਜਿਹੜਾ ਗੁੰਬਦ ਬਣੇ ਹੋਏ ਨੇ ਇਹ ਇਸਲਾਮਿਕ ਸਟਰਕਚਰ ਆ। ਕਿਉਂਕਿ ਰਾਜੇ ਨੂੰ ਪਹਿਲਾਂ ਤਾਂ ਉਹਨੇ ਬਣਾ ਲਿਆ ਆਪਦੇ ਹਿਸਾਬ ਨਾਲ, ਫਿਰ ਉਹਨੂੰ ਲੱਗਿਆ ਕਿ ਜਹਾਂਗੀਰ ਤਾਂ ਮੁਸਲਮਾਨ ਰਾਜਾ। ਤੇ ਜਿਹੜੀ ਆਹ ਵੁਜੂ ਕਰਨ ਵਾਲਾ ਬਣਾਇਆ ਹੋਇਆ, ਵੁਜੂ ਸਾਰਿਆਂ ਨੂੰ ਪਤਾ ਹੀ ਆਪਾਂ ਕਰਦੇ ਹੁੰਦੇ ਹਾਂ ਜਦੋਂ ਆਪਾਂ ਨਮਾਜ਼ ਪੜ੍ਹਦੇ ਹਾਂ, ਇਹ ਵੀ ਬਾਅਦ ਚ ਬਣਾਇਆ ਸੀਗਾ ਖੂਹ। 1604 ਤੋਂ ਲੈ ਕੇ 1627 ਤੱਕ ਇਹ ਬਣਿਆ ਮਹਿਲ। ਤੇ ਜਹਾਂਗੀਰ ਦੀ ਤੇ ਵੀਰ ਸਿੰਘ ਦੀ ਲਿਹਾਜ਼ 1601-2 ਚ ਪੈ ਗਈ ਸੀਗੀ, ਕਿਉਂਕਿ ਪਹਿਲਾਂ ਅਕਬਰ ਦੀ ਇਹਨਾਂ ਦੇ ਪਿਓ ਦਾਦੇ ਨਾਲ ਲਿਹਾਜ਼ ਹੁੰਦੀ ਸੀ। ਇੱਥੋਂ ਆਪਾਂ ਇੱਕ ਵਾਰੀ ਪੂਰੇ ਸ਼ਹਿਰ ਦਾ ਝਾਕਾ ਦੇਖਦੇ ਹਾਂ। ਆਹ ਸਾਹਮਣੇ ਜਿੱਥੇ ਪਾਣੀ 'ਚ ਚਮਕੀ ਜਾਂਦਾ ਪੁਲ ਬਣਿਆ ਹੋਇਆ, ਇਹ ਇੱਥੋਂ ਦੀ ਮਸ਼ਹੂਰ ਨਦੀ ਆ ਬੇਤਵਾ ਨਦੀ। ਤੇ ਸਾਰਾ ਇਲਾਕਾ ਇਹ ਕਿਲ੍ਹੇ ਦਾ ਹੀ ਆ, ਬਹੁਤ ਢਹਿ ਗਿਆ ਵਿੱਚੋਂ ਹੁਣ। ਆਹ ਸਾਹਮਣੇ ਬੇਤਵਾ ਨਦੀ ਆ, ਆਪਾਂ ਇੱਧਰ ਵੀ ਚੱਲਦੇ ਹਾਂ, ਦੇਖਦੇ ਹਾਂ ਇਹਨੂੰ ਵੀ।
ਪਰ ਹਜੇ ਤੱਕ ਵੀ ਬਹੁਤ ਰਹਿ ਗਿਆ।
ਉਹ ਸਾਹਮਣੇ ਆ ਗਈਆਂ ਰਾਜਿਆਂ ਦੀਆਂ ਸਮਾਧੀਆਂ, ਜਿਹਨੂੰ ਛਤਰੀ ਬੋਲਦੇ ਆ।
ਤੇ ਸਾਰਾ ਇਹ ਆਪਣੇ ਗਾਈਡ ਦੇ ਦੱਸਣ ਮੁਤਾਬਕ ਜਿਹੜੇ ਆ ਟਾਇਲ ਲੱਗੇ ਹੋਏ ਆ, ਰੰਗਾਂ ਵਾਲੀਆਂ ਟਾਈਲਾਂ ਨੇ ਜਿਹੜੀਆਂ, ਇਹ ਈਰਾਨ ਤੋਂ ਮੰਗਵਾਈਆਂ ਹੋਈਆਂ ਟਾਈਲਾਂ ਨੇ।
ये टाइल्स लगे, ये जंगल में घूम सकते हैं, जंगल भी घूमने का है, इसमें जा सकते, टिकट लगता है जंगल का, आप घूम सकते हैं। ओरछा वाइल्ड लाइफ सेंचुरी बोलते हैं।
ਆਪਾਂ ਨੂੰ ਇੱਥੋਂ ਦੀ ਸਾਰੀ ਜਾਣਕਾਰੀ ਦੇ ਦਿੱਤੀ ਆ ਆਪਣੇ ਗਾਈਡ ਨੇ, ਜਤਿੰਦਰ ਨੇ। ਬਾਈ ਦਾ ਵਧੀਆ ਸੁਭਾਅ ਤੇ ਦਿਲ ਲਾ ਕੇ ਵਧੀਆ ਮੈਨੂੰ ਸਾਰਾ ਕੁਝ ਦੱਸਿਆ ਇਹਨੇ।
जी सर।
ਤੁਹਾਡੇ ਤੋਂ ਜੇ ਕੋਈ ਇੱਧਰ ਸੱਜਣ ਮਿੱਤਰ ਘੁੰਮਣ ਆਉਣਾ ਚਾਹੁੰਦਾ ਪੰਜਾਬ ਵਾਲਾ, ਤਾਂ ਬੰਦਾ ਪਛਾਣ ਲਓ, ਇਹਨੂੰ ਫੜ ਲਿਓ ਆ ਕੇ। ਬਹੁਤ ਵਧੀਆ ਜਾਣਕਾਰੀ ਬਾਈ ਨੂੰ ਤੇ ਸਬਰ ਸੰਤੋਖ ਵਾਲਾ ਬੰਦਾ, ਕੋਈ ਕਾਹਲ ਨਹੀਂ ਹੈਗੀ ਜਿਵੇਂ ਆਮ ਗਾਈਡ ਕਾਹਲ ਕਰਦੇ ਹੁੰਦੇ ਆ। ਵਧੀਆ ਘੁਮਾਇਆ ਬਾਈ ਨੇ ਸਾਰਾ ਕੁਝ ਆਪਾਂ ਨੂੰ। ਤੇ ਆਹ ਸਾਰੇ ਦਰਸ਼ਨ ਮਗਰੋਂ ਕਿਲੇ ਦੇ। ਤੇ ਹੁਣ ਆਪਾਂ ਇੱਥੋਂ ਨਿਕਲਦੇ ਹਾਂ, ਹੁਣ ਆਪਾਂ ਚੱਲਦੇ ਹਾਂ ਚਤੁਰਭੁਜ ਮੰਦਿਰ ਵੱਲ ਤੇ ਰਾਮ ਰਾਜਾ ਮੰਦਿਰ ਵੱਲ। ਚਾय ਪੀਤੇ ਆ ਜਾ ਬਾਈ।
नहीं, मैं सर जाऊँगा, एक पार्टी को रुक था मैं निकल जाऊँगा, निकल जाऊँगा।
ਹੈਂ? ਅੱਛਾ, ਔਰ ਰੁਕੀ ਹੋਈ ਹੈ। ਇਹ ਉਹ ਕਮਰਾ ਜਿੱਥੇ ਜਹਾਂਗੀਰ ਰੁਕਿਆ ਸੀਗਾ। ਇਹਦੀਆਂ ਪੇਂਟਿੰਗਾਂ ਜਿਹੀਆਂ ਢਾਈਆਂ ਪਈਆਂ ਨੇ, ਇੱਧਰ ਆ ਤੇ ਇੱਕ ਉਹ ਸਾਹਮਣੇ ਆ। ਇਹ ਇਕੱਠਾ ਕਮਰਾ ਜਹਾਂਗੀਰ ਦਾ ਤੇ ਨੂਰ ਜਹਾਂ ਦਾ।
और वहाँ पर उसकी पेंटिंग थी, मिट गई पेंटिंग वो वाली ये
ਹਾਂ, ਪੇਂਟਿੰਗਾਂ ਢਹਿ ਗਈਆਂ ਨਾ। ਇੱਥੋਂ ਵੀ ਦਿਸਦਾ ਉਹ ਸਾਹਮਣੇ ਮੰਦਿਰ ਹੈ ਨਾ।
यहाँ से भी दिखता है, यहाँ भी दिखाई पता आपको, फिर बचा ना 5000।
प्री वेडिंग के लिए।
हाँ, 5000 सरकार लेगी, बाकी फिर जो जितने में वो बना के दें प्री वेडिंग वाले।
अच्छा हाँ, वो तो उन्होंने तो अलग लेना है।
ये पब्लिक का टॉयलेट बाथरूम नीचे जाना हो तो बना हुआ इसमें नीचे।
ठीक है, अभी भाई चाय पीनी है तो पीते हैं यार।
हाँ, मैं तो सर अब निकल जाऊँगा, मेरा काम नहीं नहीं, बस मैं thank you.
हैं? खाना कुछ खाना वाना है, आ जाओ। ਠੀਕ ਹੈ, ਫਿਰ ਆ ਚੱਲੀਏ ਆਪਾਂ ਹੁਣ। ਮੈਂ ਤਾਂ ਕਰਾਂ ਸ਼ੀਸ਼ ਮਹਿਲ 'ਚ ਚਾਹ ਪੀਣਾ। ਹੁਣ ਸ਼ੀਸ਼ ਮਹਿਲ ਹੋਟਲ 'ਚ ਚਾਹ ਪੀਂਦੇ ਆ ਤੇ ਰੋਟੀ ਖਾਂਦੇ ਆ, ਇੱਥੇ ਪਰੌਠਾ ਖਾਂਦੇ ਆ ਇੱਕ ਅੱਧਾ। ਇਹਨਾਂ ਦਾ ਮੈਨੂ ਕਾਰਡ ਤੇ ਆਪਾਂ ਮੰਗਾਉਣ ਲੱਗੇ ਆ ਇੱਥੋਂ ਇੱਕ ਪਨੀਰ ਵਾਲਾ ਪਰੌਠਾ 17 ਰੁਪਈਆਂ ਦਾ। ਆਪਾਂ ਇੱਥੇ ਖਾਂਦੇ ਆ ਪਰੌਠਾ ਤੇ ਪੀਂਦੇ ਆ ਕੱਪ ਚਾਹ ਦਾ। ਇਹ ਆ ਗਿਆ ਜੀ ਆਪਣਾ ਬਿੱਲ। ਪਾਣੀ ਦੀ ਬੋਤਲ 40 ਰੁਪਈਆਂ ਦੀ, 60 ਰੁਪਈਆਂ ਦੀ ਚਾਹ ਹੋ ਗਈ, ਪਰੌਠਾ ਹੋ ਗਿਆ 17 ਰੁਪਈਆਂ ਦਾ। ਥੱਲੇ ਪਾ ਕੇ ਟੈਕਸ ਟੂਕਸ 200 ਰੁਪਈਆ ਬਣ ਗਿਆ। ਹੁਣ ਆਪਾਂ ਇੱਥੋਂ ਚੱਲਦੇ ਹਾਂ ਚਤੁਰਭੁਜ ਮੰਦਿਰ ਵੇਖਣ, ਚਤੁਰਭੁਜ ਤੇ ਰਾਮ ਰਾਜਾ ਮੰਦਿਰ। ਰਾਜਾ ਵੀਰ ਸਿੰਘ ਤੇ ਜਹਾਂਗੀਰ ਦੀ ਦੋਸਤੀ ਸੀ ਆਪਸ ਵਿੱਚ ਦੀ। ਉਸ ਤੋਂ ਬਾਅਦ ਅਗਲੀ ਪੀੜ੍ਹੀ ਆ ਗਈ, ਵੀਰ ਸਿੰਘ ਦੇ ਮੁੰਡਾ ਹੋਇਆ ਜੁਝਾਰ ਸਿੰਘ, ਤੇ ਉਧਰੋਂ ਆ ਗਿਆ ਸ਼ਾਹਜਹਾਂ, ਜਹਾਂਗੀਰ ਦਾ ਮੁੰਡਾ। ਇਹਨਾਂ ਦਾ ਆਪਸ ਵਿੱਚ ਦੀ ਕਲੇਸ਼ ਸ਼ੁਰੂ ਹੋ ਗਿਆ ਸੀਗਾ। ਸ਼ਾਹਜਹਾਨ ਨੇ ਕਹਿੰਦੇ ਕੋਈ ਚੁਗਲੀ ਕਰਕੇ ਜੁਝਾਰ ਸਿੰਘ ਨੂੰ ਉਹਦੇ ਭਰਾ ਨਾਲ ਲੜਾਤਾ ਸੀਗਾ।
ਤੇ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਇਸ ਕਿਲ੍ਹੇ ਦਾ ਪਤਨ ਸ਼ੁਰੂ ਹੋਇਆ। ਇਹਦੇ ਪਿੱਛੇ ਕਈ ਕਾਰਨ ਨੇ। ਕੋਈ ਤਾਂ ਇਹ ਕਹਿੰਦਾ ਕਿ ਇਹਨੂੰ ਕਿਸੇ ਫਕੀਰ ਨੇ ਸਰਾਪ ਦਿੱਤਾ ਸੀਗਾ, ਤਾਂ ਕਰਕੇ ਇਹ ਉੱਜੜ ਗਿਆ ਸਾਰਾ ਸ਼ਹਿਰ ਓਰਛਾ। ਕਈ ਇਹ ਵੀ ਲਿਖਦੇ ਆ ਕਿ ਜਿਹੜੇ ਗਾਂਹ ਜੁਝਾਰ ਸਿੰਘ ਦੀ ਔਲਾਦ ਸੀਗੀ, ਉਹਨਾਂ ਦਾ ਆਪਸ ਵਿੱਚ ਹੀ ਬਹੁਤ ਜ਼ਿਆਦਾ ਕਲੇਸ਼ ਪੈ ਗਿਆ ਤੇ ਉਹ ਲੜ ਪਏ, ਆਪਸ ਵਿੱਚ ਹੀ ਲੜ ਕੇ ਹੀ ਖਤਮ ਹੋ ਗਏ ਇਹ। ਕਈ ਇਤਿਹਾਸਕਾਰ ਇਹ ਕਹਿੰਦੇ ਆ ਕਿ ਇਹਨਾਂ ਨੇ ਇਹ ਕਿਲ੍ਹਾ ਬਣਾਇਆ ਸੀਗਾ ਜੰਗਲ ਦੇ ਵਿੱਚ ਸੁਰੱਖਿਅਤ ਰਹਿਣ ਦੇ ਲਈ, ਪਰ ਜਦੋਂ ਇਹਨਾਂ ਦੀ ਦੁਸ਼ਮਣੀਆਂ ਪੈ ਗਈਆਂ ਆਸੇ-ਪਾਸੇ ਤਾਂ ਇਹਨਾਂ ਨੂੰ ਲੱਗਿਆ ਵੀ ਹੁਣ ਆਪਣੇ ਚਾਰ ਚੁਫੇਰੇ ਜੰਗਲ ਆ ਤੇ ਦੁਸ਼ਮਣ ਆਪਣੇ ਤੇ ਕਿਸੇ ਵੇਲੇ ਵੀ ਹਮਲਾ ਕਰ ਸਕਦੇ ਆ, ਤਾਂ ਫਿਰ ਇਹ ਇੱਥੋਂ ਇਹ ਕਿਲ੍ਹਾ ਛੱਡ ਕੇ ਚਲੇ ਗਏ ਸੀਗੇ। ਕੋਈ ਇਤਿਹਾਸਕਾਰ ਇਹ ਕਹਿੰਦਾ ਵੀ ਮੁਗਲਾਂ ਤੇ ਮਰਾਠਿਆਂ ਨੇ ਇੱਥੋਂ ਦੇ ਲੋਕਾਂ ਨੂੰ ਬਹੁਤ ਤੰਗ ਕਰਨਾ ਸ਼ੁਰੂ ਕਰਤਾ ਸੀਗਾ, ਬਹੁਤ ਜ਼ਿਆਦਾ ਉਹ ਇਹਨਾਂ ਤੋਂ ਕਰ ਲੈਣ ਲੱਗ ਪਏ ਸੀ, ਟੈਕਸ ਲੈਣ ਲੱਗ ਪਏ ਸੀਗੇ, ਤਾਂ ਟੈਕਸ ਤੋਂ ਬਚਣ ਦੇ ਮਾਰੇ ਲੋਕ ਇਹ ਸਾਰਾ ਇਲਾਕਾ ਛੱਡ ਕੇ ਭੱਜ ਗਏ ਸੀਗੇ। ਓਰਛਾ ਹੁਣ ਇੱਥੇ ਜਿਹੜੇ ਰਹਿੰਦੇ ਨੇ ਲੋਕ, ਇਹਦਾ ਬਾਅਦ ਦੇ ਵਿੱਚ ਹੁਣ ਇੱਕ ਸ਼ਹਿਰ ਜਿਹਾ ਬਣਿਆ ਜਦੋਂ ਟੂਰਿਸਟ ਆਉਣ ਲੱਗ ਪਿਆ। ਨਹੀਂ ਪਹਿਲਾਂ ਇਕੱਲਾ ਕਿਲ੍ਹਾ ਹੀ ਸੀਗਾ ਔਰ ਇਹ ਪੂਰਾ ਇਲਾਕਾ, ਸਾਰਾ ਇਲਾਕਾ ਉੱਜੜ ਗਿਆ ਸੀਗਾ ਓਰਛਾ ਦਾ। ਹੁਣ ਆਪਾਂ ਇੱਥੋਂ ਮੰਦਰਾਂ ਵੱਲ ਚੱਲਦੇ ਹਾਂ, ਫਿਰ ਇੱਥੋਂ ਦੀ ਜਿਹੜੀ ਉਹ ਇਤਿਹਾਸਕ ਨਦੀ ਆ ਉਹਦੇ ਵੱਲ ਜਾਵਾਂਗੇ। ਆਪਣਾ ਜੇ ਵਧੀਆ ਬੰਦੇ ਨੇ ਰੀਝ ਨਾਲ ਘੁੰਮਣਾ ਹੋਵੇ ਤਾਂ 2-3 ਦਿਨ ਲੱਗਦੇ ਆ ਇੱਥੇ, ਇੰਨੀ ਕੁ ਜਗ੍ਹਾ ਹੈਗੀ ਆ ਘੁੰਮਣ। ਆਪਣੇ ਸਾਹਮਣੇ ਇੱਧਰ ਰਾਮ ਰਾਜਾ ਮੰਦਿਰ ਦਾ ਗੇਟ ਆ ਇਹ, ਤੇ ਇਹਦੇ ਸਾਹਮਣੇ ਬਿਲਕੁਲ ਇੱਧਰ ਕਿਲ੍ਹੇ ਦਾ ਗੇਟ ਆ। ਮੰਦਿਰ ਦੇ ਗੇਟ ਤੇ ਇਹ ਲੱਗਿਆ ਹੋਇਆ ਪੂਰਾ ਬਾਜ਼ਾਰ, ਸਟਰੀਟ ਫੂਡ। ਮਹਿਕ ਬੜੀ ਸੋਹਣੀ ਆਉਂਦੀ ਆ। ਪੰਜਾਬੀ ਦੇ ਲੇਖਕ ਜਸ ਮੰਡ ਜੀ ਨੇ ਇੱਕ ਸਫ਼ਰਨਾਮਾ ਲਿਖਿਆ ਸੀਗਾ, ਘੁਮੱਕੜਨਾਮਾ ਮੈਗਜ਼ੀਨ, ਉਹਦੇ 'ਚ ਉਹਨਾਂ ਦਾ ਇੱਕ ਆਰਟੀਕਲ ਲੱਗਿਆ ਸੀਗਾ। ਉਹਦੇ 'ਚ ਉਹਨਾਂ ਨੇ ਇਹ ਗੱਲ ਲਿਖੀ ਸੀ ਕਿ ਇੰਨੇ ਰੰਗਾਂ ਦਾ ਸੰਧੂਰ ਉਹਨਾਂ ਨੇ ਓਰਛਾ 'ਚ ਹੀ ਦੇਖਿਆ। ਚਾਰ ਰੰਗ ਤਾਂ ਇਹ ਪਏ ਸੰਧੂਰ ਦੇ, ਇੱਧਰ ਹੋਰ ਰੰਗ ਰੱਖੀ ਬੈਠੇ ਆ। ਸੰਧੂਰੀ ਰੰਗ ਆਪਾਂ ਕਹਿੰਦੇ ਹੁੰਦੇ ਸੀ ਜਿਹੜਾ ਵਿਚਾਲੇ ਲਾਲ ਜਿਹਾ ਪਿਆ ਵੀ ਇਹ ਸੰਧੂਰੀ ਰੰਗ ਆ, ਪਰ ਇਹਨਾਂ ਨੇ ਰੰਗ ਦੇ ਮਾਇਨੇ ਬਦਲਤੇ। ਅਸਲ 'ਚ ਇੱਥੇ ਰਿਵਾਜ ਆ ਵੀ ਤੁਸੀਂ ਜਿਹੋ ਜਿਹਾ ਸੂਟ ਪਾਓਗੇ ਨਾਲ ਉਹ ਜਿਹਾ ਸੰਧੂਰ ਲਾਓ। ਰਾਮ ਰਾਜਾ ਮੰਦਿਰ ਦੇ ਬਾਹਰ ਇਹ ਰੌਣਕਾਂ ਲੱਗੀਆਂ ਹੋਈਆਂ। ਸਾਹਮਣੇ ਗੇਟ ਆ ਮੰਦਿਰ ਦਾ। ਬਹੁਤ ਵੱਡਾ ਇਹ ਬਾਜ਼ਾਰ ਲੱਗਿਆ ਹੋਇਆ ਤੇ ਮੰਦਿਰ 'ਚ ਭੀੜ ਵੀ ਬਹੁਤ ਜ਼ਿਆਦਾ ਆ।
ਮੰਦਿਰ ਦਾ ਦਰਵਾਜ਼ਾ ਬੰਦ ਆ ਹੁਣ, ਇਹ ਕਹਿੰਦੇ ਸ਼ਾਮ ਨੂੰ 7 ਵਜੇ ਖੁੱਲੂਗਾ। ਸਵੇਰੇ ਖੁੱਲਦਾ 9 ਵਜੇ ਤੋਂ ਲੈ ਕੇ 1:30 ਵਜੇ ਤੱਕ। ਚੱਲ ਦੇਖਦੇ ਹਾਂ, ਹੱਥ ਨੇ ਮਾਰਾਂਗੇ ਗੇੜਾ ਇੱਥੇ। ਇੱਧਰ ਚੱਲਦੇ ਹਾਂ ਆਪਾਂ ਸਾਹਮਣੇ ਚਤੁਰਭੁਜ ਮੰਦਿਰ। ਰਾਜੇ ਮਧੂਕਰ ਸ਼ਾਹ ਨੇ ਮੰਦਿਰ ਬਣਾਇਆ ਸੀਗਾ, ਅਕਬਰ ਦੇ ਵੇਲੇ ਦਾ ਮੰਦਿਰ ਆ ਇਹ। ਚਤੁਰਭੁਜ, ਚਤੁਰ ਦਾ ਮਤਲਬ ਚਾਰ ਤੇ ਭੁਜ ਦਾ ਮਤਲਬ ਰਖਾਵਾਂ, ਚਾਰ ਰਖਾਵਾਂ ਜਾਂ ਚਾਰ ਭੁਜ ਜਿਹੜੇ ਸਾਹਮਣੇ ਗੁੰਬਦ ਜਿਹੇ ਬਣੇ ਹੋਏ ਆ। ਰਾਜਾ ਮਧੂਕਰ, ਬੁੰਦੇਲਾ ਰਾਜਾ। ਹੁਣ ਆਪਾਂ ਇੱਧਰ ਨੂੰ ਚੱਲਦੇ ਹਾਂ, ਤਾਂ ਬੰਦ ਆ ਸ਼ਾਇਦ ਇਹ ਖੁੱਲ੍ਹਾ ਹੋਵੇ। ਚਤੁਰਭੁਜ ਮੰਦਿਰ ਦਾ ਗੇਟ ਇੱਧਰ ਆ, ਇਹ ਪਤਾ ਨਹੀਂ ਖੁੱਲ੍ਹਾ ਕਿ ਬੰਦ ਆ, ਪਰ ਮੈਨੂੰ ਲੱਗਦਾ ਇਹ ਤਾਂ ਖੁੱਲ੍ਹਾ ਹੀ ਹੋਊਗਾ, ਕਿਉਂਕਿ ਇਹ ਤਾਂ ਹੁਣ ਇਕੱਲੀ ਬਿਲਡਿੰਗ ਹੀ ਆ, ਟੂਰਿਸਟਾਂ ਵਾਸਤੇ ਹੀ ਹੈ। यादव sweet house. यहाँ का प्रसाद भी यही चढ़ता है मंदिर में?
यहाँ का फेमस है ये वाला।
ये तो मिल्क केक है ना?
हाँ, मिल्क केक।
दोनों में क्या फर्क है? वो एक थोड़ा वाइट दिखता है।
थोड़ी सी चीनी ज़्यादा है जी, कम चीनी वाला है।
क्या रेट है इसका?
ये 90 रुपए का है पाव में।
पाइया 90 रुपये पाइया। ये कितना है? ਫੋਨ ਦੀ ਸਕਰੀਨ ਤੇ ਆਪਾਂ ਨੂੰ ਸਾਹਮਣੇ ਦੋ ਖੰਭੇ ਦਿਸੀ ਜਾਂਦੇ ਆ। ਇਹਨਾਂ ਦਾ ਨਾਮ ਹੈਗਾ ਸਾਉਣ ਭਾਦੋ ਖੰਭੇ, ਸਾਵਣ ਭਾਦੋ ਸਤੰਭ। ਇਹ ਸਾਉਣ ਤੇ ਭਾਦੋ ਮਹੀਨੇ ਦੇ ਨਾਮ ਤੇ ਰੱਖੇ ਹੋਏ ਨਾਮ ਨੇ ਇਹਨਾਂ ਦੇ। ਇਹਨਾਂ ਬਾਰੇ ਲੋਕਾਂ ਦੀਆਂ ਅਲੱਗ-ਅਲੱਗ ਵਿਚਾਰਧਾਰਾ ਨੇ। ਕੋਈ ਤਾਂ ਕਹਿੰਦਾ ਇਹ ਸੁਰੰਗਾਂ ਦੇ ਵਿੱਚ ਰੌਸ਼ਨੀ ਪਹੁੰਚਾਉਣ ਦੇ ਲਈ ਸੀਗੇ ਆ, ਹਵਾ ਦੇ ਲਈ ਸੀਗੇ ਆ। ਕਈ ਇਹ ਕਹਿੰਦੇ ਆ ਕਿ ਇਹਦੇ ਵਿੱਚ ਜਦੋਂ ਗਰਮੀਆਂ ਦੇ ਵਿੱਚ ਜਦੋਂ ਤੱਤੀਆਂ ਹਵਾ ਦੇ ਵਿੱਚ ਵੱਜਦੀਆਂ ਸੀਗੀਆਂ, ਉਹ ਠੰਡੀਆਂ ਹੋ ਕੇ ਗਾਂਹ ਕੇ ਕਿਲ੍ਹੇ 'ਚ ਪਹੁੰਚਦੀਆਂ ਸੀਗੀਆਂ। ਸੋ ਇਹ ਹਿਸਾਬ ਕਿਤਾਬ ਆ। ਇਹ ਦੋਵੇਂ ਖੰਭੇ ਬਹੁਤ ਮਸ਼ਹੂਰ ਨੇ ਓਰਛਾ ਦੇ, ਸਾਉਣ ਭਾਦੋ ਨਾਮ ਹੈ ਇਹਨਾਂ ਦਾ। ਇਹ ਉਹ ਪੁਰਾਣਾ ਮੰਦਿਰ ਆ, ਚਤੁਰਭੁਜ ਮੰਦਿਰ। ਮੰਦਿਰ ਦੇ ਆਪਾਂ ਅੰਦਰ ਚੱਲਦੇ ਹਾਂ। ਮੰਦਿਰ ਬਹੁਤ ਵੱਡਾ ਬਣਿਆ ਹੋਇਆ ਮੰਦਿਰ ਆ ਤੇ ਬਹੁਤ ਪੁਰਾਣਾ, ਦਰਵਾਜ਼ੇ ਕਿੱਡੇ ਕਿੱਡੇ ਨੇ ਇਹਦੇ ਤਾਂ। ਤਾਂ ਮਖਿਆਲ ਲੱਗੇ ਪਏ, ਦੇਖਿਓ ਭਰਾਵਾ। ਇਸ ਮੰਦਿਰ ਤੋਂ ਸਾਹਮਣੇ ਦਿਸਦਾ ਆਪਾਂ ਨੂੰ ਇਹ ਮੰਦਿਰ, ਰਾਜਾ ਰਾਮ ਮੰਦਿਰ। ਇਹ ਮੰਦਿਰ ਇਸ ਮੰਦਿਰ ਦੇ ਜਿੰਨਾ ਹੀ ਪੁਰਾਣਾ, ਬਸ ਇਹਨੂੰ ਤਿਆਰ ਕਰਤਾ ਰੰਗ ਰੂੰਗ ਕਰਕੇ ਵਧੀਆ। ਅੰਦਰੋਂ ਇਹ ਮੰਦਿਰ ਇਹੋ ਜਿਹਾ ਦਿਸਦਾ, ਚਤੁਰਭੁਜ ਮੰਦਿਰ। ਇਹ ਬਾਬਾ ਜੀ ਬੈਠੇ ਨੇ ਇੱਥੇ, ਪੁਜਾਰੀ ਨੇ ਮੰਦਿਰ ਦੇ, ਤੇ ਅੰਦਰ ਭਗਵਾਨ ਮੂਰਤਾਂ ਰੱਖੀਆਂ ਹੋਈਆਂ ਨੇ ਭਗਵਾਨ ਦੀਆਂ। ਤੇ ਭਗਵਾਨ ਗਣੇਸ਼ ਜੀ ਦੀ ਮੂਰਤੀ।
ਹੁਣ ਆਪਾਂ ਚੱਲਦੇ ਹਾਂ, ਇੱਥੇ ਬੇਤਵਾ ਨਦੀ ਵਗਦੀ ਹੈ ਇੱਕ, ਉਹ ਦੇਖਣ ਚੱਲਦੇ ਹਾਂ।
ਮੰਦਰ ਦੇਖ ਲਿਆ, ਕਿਲ੍ਹਾ ਦੇਖ ਲਿਆ।
ਇਹ ਹੈਗੀ ਆ ਓਰਛਾ ਦੀ ਇਤਿਹਾਸਕ ਨਦੀ ਬੇਤਵਾ, ਜਿਹੜੀ ਓਰਛਾ ਦੇ ਚਾਰ ਚੁਫੇਰੇ ਵਗਦੀ ਆ। ਇੱਧਰ ਸਾਰਾ ਓਰਛਾ ਸ਼ਹਿਰ ਵਸਿਆ ਹੋਇਆ ਸੀ, ਕਿਲ੍ਹਾ, ਮੰਦਰ, ਉਹ ਸਾਰਾ ਕੁਝ ਇੱਧਰ ਨੂੰ ਆ। ਆਹ ਸਾਹਮਣੇ ਇੱਥੋਂ ਦੇ ਰਾਜਿਆਂ ਦੀਆਂ ਸਮਾਧੀਆਂ ਨੇ। ਤੇ ਇਹ ਬੇਤਵਾ ਨਦੀ, ਇਹ ਯਮੁਨਾ ਨਦੀ ਦੀ ਸਹਾਇਕ ਨਦੀ ਆ। ਇਹ ਨਿਕਲਦੀ ਹੈ ਵਿਦਿਆ ਪਰਬਤ ਦੇ ਵਿੱਚੋਂ, ਵਿੰਧਿਆਂਚਲ ਪਰਬਤ ਚੋਂ ਨਿਕਲਦੀ ਆ ਇਹ ਤੇ ਅੱਗੇ ਜਾ ਕੇ ਜਮੁਨਾ 'ਚ ਰਲ ਜਾਂਦੀ ਹੈ। ਇਸ ਸਾਰੇ ਇਲਾਕੇ ਨੂੰ, ਜਿੰਨੇ ਵੀ ਇਲਾਕੇ 'ਚ ਬੁੰਦੇਲ ਰਾਜੇ ਵਸੇ ਹੋਏ ਸੀ ਜਾਂ ਇਹਨਾਂ ਦਾ ਰਾਜ ਸੀ, ਇਹਨੂੰ ਬੁੰਦੇਲਖੰਡ ਕਿਹਾ ਜਾਂਦਾ ਤੇ ਇਹਨੂੰ ਬੁੰਦੇਲਖੰਡ ਦੀ ਰਾਜਧਾਨੀ ਕਿਹਾ ਜਾਂਦਾ, ਕਿਉਂਕਿ ਇਹ ਰਾਜਧਾਨੀ ਵੀ ਰਹੀ ਹੈ। ਉਸ ਤੋਂ ਬਾਅਦ ਰਾਜਧਾਨੀ ਬਦਲ ਕੇ ਇਹ ਆਪਦੀ ਬੁੰਦੇਲ ਰਾਜੇ ਟੀਕਮਗੜ੍ਹ ਲੈ ਗਏ ਸੀਗੇ। ਟੀਕਮਗੜ੍ਹ ਵੀ ਇੱਥੇ ਨੇੜੇ ਹੀ ਆ। ਔਰ ਓਰਛਾ ਨੂੰ ਬੁੰਦੇਲਾਂ ਦੀ ਅਯੁੱਧਿਆ ਵੀ ਕਿਹਾ ਜਾਂਦਾ ਤੇ ਇਹ ਇਹਨਾਂ ਦੀ ਬਹੁਤ ਅਹਿਮੀਅਤ ਰੱਖਣ ਵਾਲੀ ਨਦੀ ਆ। ਇਹ ਨਦੀ ਇਹਨਾਂ ਦੇ ਓਰਛਾ ਦੇ ਚਾਰ ਚੁਫੇਰੇ ਵਗਦੀ ਆ। ਬੁੰਦੇਲ ਆਪਾਂ ਹੀ ਆ, ਜਿਵੇਂ ਆਪਾਂ ਕਹਿ ਸਕਦੇ ਹਾਂ ਮੁਗਲ, ਪਠਾਨ, ਰਾਜਪੂਤ, ਉਦਾਂ ਹੀ ਬੁੰਦੇਲ ਹੋਏ ਆ। ਇਹ ਸਾਰਾ ਬੁੰਦੇਲਾਂ ਦਾ ਇਲਾਕਾ ਸੀ। ਉਸ ਤੋਂ ਬਾਅਦ ਫਿਰ ਹੌਲੀ ਹੌਲੀ ਉੱਜੜ ਗਿਆ ਸਾਰਾ ਕੁਝ, ਇੱਥੋਂ ਜਾਂਦਾ ਰਿਹਾ। ਜਿਹੜੇ ਆ ਪੱਥਰ ਨੇ ਇਹਨਾਂ ਪੱਥਰਾਂ ਤੇ ਈਪਿਕ ਵਾਲਿਆਂ ਦੀ ਡਾਕੂਮੈਂਟਰੀ ਹੈ ਇੱਕ, ਜਿਹੜੇ ਇੱਥੋਂ ਦੇ ਮਾਹਰ ਨੇ, ਭੂ ਵਿਗਿਆਨੀ ਨੇ, ਉਹਨਾਂ ਦੇ ਵੀ ਵਿਚਾਰ ਨੇ ਉਹਦੇ 'ਚ। ਇਹ ਬਹੁਤ ਪੁਰਾਣੇ ਪੱਥਰ ਨੇ, ਹਜ਼ਾਰਾਂ ਸਾਲ ਪੁਰਾਣਾ ਸੰਭਾਲੀ ਬੈਠੇ ਆ ਆਪਦਾ ਇਤਿਹਾਸ। ਤੁਸੀਂ ਜੇ ਇਹਨਾਂ ਬਾਰੇ ਪ੍ਰੋਪਰ ਜਾਣਕਾਰੀ ਲੈਣੀ ਆ ਤਾਂ ਈਪਿਕ ਚੈਨਲ ਤੇ ਸਰਚ ਕਰ ਲਿਓ, ਈਪਿਕ ਡਾਕੂਮੈਂਟਰੀ ਓਰਛਾ, YouTube ਤੇ ਪਿਆ ਸਾਰਾ ਸਮਾਨ ਸੱਪਾ ਇਹ। ਇਸ ਜਗ੍ਹਾ ਤੇ ਡਰੋਨ ਦੇ ਸ਼ਾਟ ਬਹੁਤ ਸੋਹਣੇ ਆਉਣੇ ਸੀਗੇ, ਪਰ 10,000 ਰੁਪਈਆ ਮੰਗਦੇ ਆ ਇਹ ਜੇ ਡਰੋਨ ਉਡਾਉਣਾ ਦਾ ਪਰਮਿਸ਼ਨ ਵਾਸਤੇ। ਪਰ ਆਪਾਂ ਇੱਥੋਂ ਹੀ ਦੇਖ ਲਈਏ ਬੁੰਦੇਲਾਂ ਦੀ ਅਯੁੱਧਿਆ, ਬੁੰਦੇਲਾਂ ਦੀ ਰਾਜਧਾਨੀ ਓਰਛਾ ਤੇ ਨਦੀ। ਬਹੁਤ ਸਾਫ਼ ਪਾਣੀ ਵਾਲੀ ਨਦੀ ਹੈ ਇਹ, ਪਰ ਲੋਕ ਕਿੱਥੇ ਸਾਫ਼ ਰਹਿਣ ਦਿੰਦੇ ਆ। ਲਿਫਾਫੇ, ਪਲਾਸਟਿਕ ਤੇ ਇੱਧਰ ਪੂਰਾ ਖਲਾਰਾ ਪਾਈ ਬੈਠੇ ਆ। ਇਹ ਨਦੀ ਅੱਗੇ ਆਪਾਂ ਵਿਦੇਸ਼ਾਂ ਜਾਣਾ, ਉੱਥੇ ਵੀ ਇਹੀ ਨਦੀ ਜਾਂਦੀ ਆ। madhyapardes ਦੀ ਬਹੁਤ ਵੱਡੀ ਨਦੀ ਹੈ ਇਹ, ਲਗਭਗ 480 ਕਿਲੋਮੀਟਰ ਲੰਬੀ ਨਦੀ ਆ। ਇਹ ਨਿਕਲਦੀ ਹੈ ਵਿੰਧਿਆਂਚਲ ਪਰਬਤ ਚੋਂ, ਇਹ ਯਮੁਨਾ ਦੀ ਸਹਾਇਕ ਨਦੀ ਆ ਤੇ ਅੱਗੇ ਜਾ ਕੇ ਇਹਨੇ ਯਮੁਨਾ ਦੇ ਵਿੱਚ ਹੀ ਰਲ ਜਾਣਾ। ਇੱਧਰ ਸਾਰਾ ਇਹ ਜੰਗਲ ਆ ਤੇ ਇਹ ਜੰਗਲ ਸਫਾਰੀ ਵੀ ਕਰਾਉਂਦੇ ਆ, ਪਰ ਉਹਦੇ 'ਚ ਦੇਖਿਆ ਮੱਥਾ ਮਾਰ ਕੇ ਕੁਛ ਨਹੀਂ ਹੁੰਦਾ ਗਿਆ। ਜੰਗਲ ਸਫਾਰੀ 'ਚ ਪੈਸੇ ਜ਼ਿਆਦਾ ਲੈ ਲੈਂਦੇ ਆ, ਮਾਹੌਲ ਜਿਹਾ ਉਹ ਜਿਹਾ ਬਣਦਾ ਨਹੀਂ ਗਾ।
ਪਰ ਝਾਂਸੀ ਵਰਗੇ ਵੱਡੇ ਸ਼ਹਿਰ ਦੇ ਭੀੜ ਭੜੱਕੇ ਤੋਂ ਦੂਰ ਇਹ ਬਹੁਤ ਸੋਹਣੀ ਜਗ੍ਹਾ। ਜੇ ਤੁਸੀਂ ਇੱਧਰ ਘੁੰਮਣ ਆਉਣਾ ਤਾਂ ਤੁਸੀਂ ਝਾਂਸੀ ਕਦੇ ਵੀ ਨਾ ਰਹੋ। ਝਾਂਸੀ ਸਿਰਫ ਰਾਣੀ ਦਾ ਕਿਲ੍ਹਾ ਹੈਗਾ, ਉਹ ਦੇਖ ਕੇ ਘੰਟੇ 'ਚ ਝਾਂਸੀ ਸ਼ਹਿਰ ਛੱਡ ਕੇ ਇੱਥੇ ਆ ਕੇ ਰਹੋ। ਜਾਂ ਆਪਾਂ ਜਾਵਾਂਗੇ ਹਜੇ ਤੱਕ ਦਤੀ ਵਾਲੇ ਪਾਸੇ ਬਹੁਤ ਸੋਹਣੇ ਕਿਲ੍ਹੇ ਹੈਗੇ ਆ, ਉਹ ਰੂਟ ਕੱਢਾਂਗੇ। ਉਹ ਵੀ ਝਾਂਸੀ ਦੇ ਚਾਰ ਚੁਫੇਰੇ ਹੀ ਆ ਸਾਰਾ ਇਲਾਕਾ। ਇਹ ਝਾਂਸੀ ਤੋਂ 15-18 ਕਿਲੋਮੀਟਰ ਅੱਗੇ ਆ ਕੇ ਸਾਰਾ ਜੰਗਲ ਆ, ਨਦੀਆਂ, ਮਤਲਬ ਪੂਰਾ ਕੁਦਰਤੀ ਜਿਹਾ ਚੀਜ਼ਾਂ ਨੇ ਸਾਰੀਆਂ। ਉਹ ਸ਼ਹਿਰਾਂ ਵਾਲੇ ਹਾਰਨ ਤੇ ਭੀੜ ਭੜੱਕਾ, ਉਹ ਬਣਾਉਟੀ ਜਿਹਾ ਕੰਮ ਹੈ ਨਹੀਂ ਆ।
ਓਰਛਾ ਘੁੰਮ ਲਿਆ ਸਾਰਾ ਆਪਾਂ, ਹੁਣ ਆਪਾਂ ਵਾਪਸ ਚੱਲਦੇ ਹਾਂ ਝਾਂਸੀ, ਜਿੱਥੇ ਆਪਾਂ ਰੁਕੇ ਹੋਏ ਹਾਂ ਡੋਰਮੈਟਰੀ ਦੇ ਵਿੱਚ। ਇਹ ਮੰਦਿਰ ਖੁੱਲੂ 7 ਵਜੇ, 7 ਵਜੇ ਤਾਂ ਆਪਾਂ ਲੇਟ ਬਹੁਤ ਹੋ ਜਾਂਗੇ। ਹੁਣ ਆਪਾਂ ਵਾਪਸੀ ਚੱਲਦੇ ਹਾਂ ਝਾਂਸੀ। ਹਜੇ ਤੱਕ 2-3 ਦਿਨ ਆਪਾਂ ਝਾਂਸੀ ਆਲੇ ਦੁਆਲੇ ਹੀ ਹੋਰ ਲਾਉਣੇ ਆ। ਮੋਟਰਸਾਈਕਲ ਕਿਵੇਂ ਕੱਢ ਕੇ ਬਾਈ, ਜਮਾਂ ਨਾਲ ਲਾ ਗਿਆ। ਓਰਛਾ ਬੰਦੇਲੋਂ ਕੀ ਰਾਜਧਾਨੀ। ਆਪਣਾ 20 ਕੁ ਮਿੰਟਾਂ ਦਾ ਰਾਹ ਹੈਗਾ ਇਹ ਡੋਰਮੈਟਰੀ ਤੱਕ ਦਾ। ਟਿੱਕੀ ਛਿਪਣ ਦੇ ਨੇੜੇ ਆ ਗਈ ਆ ਤੇ ਆਪਾਂ ਵਾਪਸ ਪਹੁੰਚ ਗਏ ਸ਼ਹਿਰ ਝਾਂਸੀ। ਸਿੱਧੀ ਕਾਰ। ਹੁਣ ਆਪਾਂ ਚੱਲਦੇ ਹਾਂ ਆਪਣੀ ਡੋਰਮੈਟਰੀ।
ਆਪਾਂ ਇਹਨਾਂ ਨੂੰ ਬਾਈ ਹੋਰਾਂ ਨੂੰ ਕੱਪੜੇ ਦਿੱਤੇ ਸੀ ਧੋਣ ਵਾਸਤੇ। ਵੈਸੇ ਤਾਂ ਕਰਾਰ ਤਾਂ ਸੀ ਕੱਲ੍ਹ ਸਵੇਰ ਦਾ, ਪਰ ਮੈਂ ਇਹਨਾਂ ਨੂੰ ਕਿਹਾ ਬਾਈ ਪਹਿਲਾਂ ਦੇ ਦਿਓ, ਮੈਂ ਕੱਲ੍ਹ ਨੂੰ ਨਿਕਲਣਾ। ਤਾਂ ਆਪ ਨੂੰ ਯਾਰ ਇਹਨਾਂ ਨੇ ਹੁਣੇ ਮੈਨੂੰ ਕਹਿੰਦੇ ਲੈ ਜਾ ਯਾਰ, ਸਪੈਸ਼ਲ ਮੰਗਵਾ ਕੇ ਦਿੱਤੇ ਆ ਕੱਪੜੇ, ਸੁਕਾਏ ਆ, ਹੁਣ ਆਪਾਂ ਨੂੰ ਪੈਕ ਕਰਕੇ ਦੇਈ ਜਾਂਦੇ ਆ।
ਇਸ ਚੌਂਕ ਦੇ ਵਿੱਚ ਸਵੇਰੇ 8 ਵਜੇ ਲਾਈਨਾਂ ਲੱਗ ਜਾਂਦੀਆਂ ਤੇ ਰਾਤ ਦੇ 10 ਵਜੇ ਤੱਕ ਇਹੀ ਹਾਲ ਰਹਿੰਦਾ।
ਆਪਣੇ ਇਸ ਬਲੌਗ ਦੀ ਇੱਥੇ ਹੋਣ ਲੱਗੀ ਹੈ ਸਮਾਪਤੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਹ ਬਲੌਗ ਦੇਖਣ ਦੇ ਲਈ। ਕੱਲ੍ਹ ਨੂੰ ਵੀ ਆਪਾਂ ਝਾਂਸੀ ਤੇ ਇਹਦੇ ਆਸ-ਪਾਸੇ ਨੇੜੇ ਦੇ ਇਲਾਕੇ ਹੋਰ ਘੁੰਮਦੇ ਹਾਂ। ਸੋ ਹੁਣ ਇਸ ਬਲੌਗ ਦੀ ਹੋਣ ਲੱਗੀ ਹੈ ਸਮਾਪਤੀ। ਕੱਲ੍ਹ ਨੂੰ ਮਿਲਦੇ ਹਾਂ ਨਵੇਂ ਬਲੌਗ ਦੇ ਵਿੱਚ।